ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਆਪਾਂ ਬੀਕਾਨੇਰ ਦੇ ਜੂਨਾਗੜ੍ਹ ਕਿਲੇ ਤੋਂ। ਆਪਣੇ ਪਿਛਲੇ ਪਾਸੇ ਕਿਲਾ ਜੂਨਾਗੜ੍ਹ ਦਾ ਤੇ ਅੰਦਰਲੇ ਪਾਸੇ ਟਿਕਟ ਜਿਹੜੀ ਹੈਗੀ ਆ ਸੌ ਰੁਪਿਆ ਤੇ ਪੰਜਾਹ ਰੁਪਏ ਟਿਕਟ museum ਦੀ ਹੈ ਜੇ ਕਿਸੇ ਨੇ ਦੇਖਣਾ ਹੋਵੇ ਤਾਂ। ਬੱਸ ਸਟੈਂਡ ਤੋਂ ਵੀ ਨੇੜੇ ਆ ਤੇ ਰੇਲਵੇ ਸਟੇਸ਼ਨ ਤੋਂ ਤਕਰੀਬਨ ਡੇਢ ਕੁ ਕਿਲੋਮੀਟਰ ਦੂਰ ਆ, ਪੈਦਲ ਆਇਆ ਜਾ ਸਕਦਾ। ਤੇ ਬਾਕੀ ਦੇਖਦੇ ਆ ਅੰਦਰ ਦਾ ਮਾਹੌਲ।
ਇਸ ਸਮੇਂ ਆਪਾਂ ਜਾ ਰਹੇ ਹਾਂ ਕਿਲੇ ਦੇ ਅੰਦਰ ਜੂਨਾਗੜ੍ਹ ਦੇ। ਆਹ ਜਿਹੜਾ ਰਸਤਾ ਆਪਾਂ ਜਾ ਰਹੇ ਹਾਂ ਨਾ, ਇਹ ਰਸਤੇ ਦੇ ਅੱਗੇ ਲੱਕੜ ਦਾ ਪੁਲ ਹੁੰਦਾ ਸੀ ਜਿਹੜਾ ਚੱਕ ਲਿਆ ਜਾਂਦਾ ਸੀ। ਤੇ ਆਹ ਪਹਿਲਾ ਦਰਵਾਜ਼ਾ, ਇਹਦੇ ਦਰਵਾਜ਼ੇ ਤੇ ਵੀ ਭਟਨੇਰ ਦੇ ਕਿਲੇ ਵਾਂਗੂ ਜਿਹੜੇ ਕਿੱਲ ਲੱਗੇ ਆ ਉਹ ਹਾਥੀ, ਤਾਂ ਕਿ ਦਰਵਾਜ਼ਾ ਜਿਹੜਾ ਤੋੜ ਨਾ ਸਕੇ। ਕਿਲੇ ਦੇ ਅੰਦਰ ਆਉਂਦਿਆਂ ਨੂੰ ਇੱਕ ਦਰਵਾਜ਼ਾ ਹੋਰ ਆ ਵੀ ਜੇ ਕਿਤੇ ਦੁਸ਼ਮਣ ਉਸ ਦਰਵਾਜ਼ੇ ਨੂੰ ਜਿਹੜਾ ਤੋੜ ਕੇ ਅੰਦਰ ਆ ਜੇ ਤੇ ਦੂਸਰੇ ਦਰਵਾਜ਼ੇ ਦੇ ਵਿੱਚ ਜਿਹੜੀ ਸੁਰੱਖਿਆ ਉਹ ਕੀਤੀ ਜਾ ਸਕਦੀ ਕਿਲੇ ਦੀ। ਕਿਲੇ ਦੇ ਇਸ ਦਰਵਾਜ਼ੇ ਨੂੰ ਵੀ ਕਿੱਲ ਜਿਹੜੇ ਆ ਉਸੇ ਤਰੀਕੇ ਨਾਲ ਲਾਏ ਹੋਏ ਆ ਤਾਂ ਜੋ ਹਾਥੀ ਜਿਹੜਾ ਉਹ ਇਸ ਦਰਵਾਜ਼ੇ ਨੂੰ ਨਾ ਤੋੜ ਸਕੇ। ਇੱਕੋ ਇੱਕ ਜਰੀਆ ਹਾਥੀ ਹੁੰਦਾ ਜਿਹੜਾ ਕਿਲੇ ਦੇ ਦਰਵਾਜ਼ੇ ਨੂੰ ਤੋੜ ਸਕਦਾ, ਬੰਦੇ ਜਾਂ ਫੌਜਾਂ ਇਹਨਾਂ ਨੂੰ ਨਹੀਂ ਤੋੜ ਸਕਦੀਆਂ। ਇਸ ਕਿਲੇ ਦੇ ਇਸ ਦਰਵਾਜ਼ੇ ਦੇ ਵਿੱਚ ਵੀ ਉਹ ਭਟਨੇਰ ਤੇ ਬਠਿੰਡੇ ਵਾਲੇ ਕਿਲੇ ਵਾਂਗੂ ਜਿਹੜੀਆਂ ਆਹ ਬਰਾਂਡੇ ਜਾਂ ਬਾਲਕੋਨੀਆਂ ਬਣੀਆਂ ਹੋਈਆਂ ਇੱਥੇ ਵੀ ਹੈਗੀਆਂ। ਇੱਥੋਂ ਜਾਂਦਿਆਂ ਨੂੰ ਸਾਹਮਣੇ ਇੱਕ ਦਰਵਾਜ਼ਾ ਹੋਰ ਆ ਤੇ ਇਹ ਜਿਹੜਾ ਇੱਥੇ ਵਿਹੜਾ ਇਹਨਾਂ ਦੋਨਾਂ ਦਰਵਾਜ਼ਿਆਂ ਦੇ ਵਿੱਚ, ਇੱਥੇ ਜਿਵੇਂ ਫੌਜੀ ਜਿਹੜੇ ਹੈਗੇ ਆ ਉਹ ਸੁਰੱਖਿਆ ਦਸਤੇ ਜਿਹੜੇ ਉਹ ਇੱਥੇ ਹੁੰਦੇ ਹੋਣਗੇ ਕਿਸੇ ਸਮੇਂ ਦੇ ਉੱਪਰ। ਉੱਪਰ ਜਿਹੜੀਆਂ ਬਾਲਕੋਨੀਆਂ ਤੇ ਜਿਹੜਾ ਸਾਰਾ ਮਹਿਲ ਬਣਿਆ ਹੋਇਆ ਇਹ ਵੀ ਬਹੁਤ ਖੂਬਸੂਰਤ ਆ। ਇੱਧਰਲੇ ਪਾਸੇ ਜਾਣ ਦੀ ਜਿਹੜੀ ਇਜਾਜ਼ਤ ਉਹ ਨਹੀਂ ਹੈਗੀ। ਇਸ ਦਰਵਾਜ਼ੇ ਤੇ ਵੀ ਬਹੁਤ ਸਾਰੇ ਕਿੱਲ ਜਿਹੜੇ ਉਹ ਲੱਗੇ ਹੋਏ ਸੀ। ਇੱਕ ਦਰਵਾਜ਼ਾ ਜਿਹੜਾ ਸਾਹਮਣੇ ਹੈਗਾ, ਉਧਰਲੇ ਪਾਸੇ ਵੀ ਜਿਹੜੀ ਟਿਕਟ ਜਿਹੜੀ ਹੈਗੀ ਉਧਰ ਜਾਣ ਦੀ ਨਹੀਂ ਹੈਗੀ। ਉੱਪਰੋਂ ਵੀ ਜਿਹੜਾ ਮਹਿਲ ਆ ਬਹੁਤ ਖੂਬਸੂਰਤ ਆ। ਤੇ ਸੱਜੇ ਮੁੜਦੇ ਹੀ ਇੱਕ ਦਰਵਾਜ਼ਾ ਇੱਥੇ ਹੋਰ ਆ। ਇੱਧਰਲੇ ਪਾਸੇ ਵੀ ਜਿਹੜੇ ਕਿੱਲ ਕੁੱਲ ਉਵੇਂ ਜੁਕਰ ਲੱਗੇ ਹੋਏ ਆ ਦਰਵਾਜ਼ੇ ਦੇ। ਤੇ ਬਹੁਤ ਜਿਹੜਾ ਸੋਹਣੇ ਖੂਬਸੂਰਤ ਜਿਹੜੀਆਂ ਮੂਰਤੀਆਂ ਬਣਾਈਆਂ ਨਾ ਦੋ ਹਾਥੀਆਂ ਦੀਆਂ ਇਸ ਦਰਵਾਜ਼ੇ ਦੇ ਬਾਹਰ। ਅੱਛਾ, ਇਹ ਦਰਵਾਜ਼ੇ ਜਿਹੜੇ ਹੈਗੇ ਇਹਨਾਂ ਦੇ ਵਿੱਚ ਦੀ ਹਾਥੀ ਲੰਘਦੇ ਨੇ, ਤਾਂ ਕਰਕੇ ਏਡੇ ਉੱਚੇ ਉੱਚੇ ਬਣਾਏ ਸੀ ਇਹ। ਇਸ ਦਰਵਾਜ਼ੇ ਦੇ ਉੱਪਰ ਜਿਹੜੇ ਕਿੱਲ ਆ ਉਹ ਬਹੁਤ ਜ਼ਿਆਦਾ ਤਿੱਖੇ ਤੇ ਨੁਕੀਲੇ ਲੱਗੇ ਹੋਏ ਆ ਤਾਂ ਜੋ ਜਿਹੜੇ ਹਾਥੀ ਜੇ ਇੱਥੋਂ ਤੱਕ ਪਹੁੰਚ ਵੀ ਜਾਣ ਤਾਂ ਇਸ ਦਰਵਾਜ਼ੇ ਨੂੰ ਨਾ ਤੋੜ ਸਕਣ।
ਤਿੰਨ ਚਾਰ ਦਰਵਾਜ਼ੇ ਜਿਹੜੇ ਇਸ ਕਿਲ੍ਹੇ ਨੂੰ ਲੱਗੇ ਹੋਏ ਅੰਦਰ ਤੱਕਰ। ਸੁਰੱਖਿਆ ਕਰਨ ਨੂੰ ਇਹ ਜਿਹੜਾ ਕਿਲ੍ਹਾ ਬਹੁਤ ਮਜ਼ਬੂਤ ਸੀ।
ਦਰਵਾਜ਼ੇ ਤੋਂ ਗਾਹਾਂ ਆ ਕੇ ਆਪਾਂ ਹੁਣ ਇਸ ਸਮੇਂ ਖੁੱਲ੍ਹੇ ਵਿਹੜੇ ਦੇ ਵਿੱਚ ਆ ਗਏ ਹਾਂ।
ਇੱਥੇ ਗੱਡੀਆਂ ਦੀ ਪਾਰਕਿੰਗ ਜਿਹੜੀ ਹੁੰਦੀ ਆ। ਇੱਧਰਲੇ ਪਾਸੇ ਤਿੰਨ ਦਰਵਾਜ਼ੇ ਆ ਤੇ ਜਦੋਂ ਜ਼ਿਆਦਾ ਇਕੱਠ ਹੋ ਜਾਂਦਾ ਤਾਂ ਤਿੰਨੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ। ਹੁਣ ਇਸ ਸਮੇਂ ਕਿਲ੍ਹੇ ਦੇ ਵਿੱਚ ਜਿਹੜਾ ਇਕੱਠ ਉਹ ਇੰਨਾ ਨਹੀਂ ਹੈਗਾ, ਇਸ ਕਰਕੇ ਇੱਕੋ ਦਰਵਾਜ਼ਾ ਇਹਦਾ ਖੁੱਲ੍ਹਾ ਰੱਖਿਆ ਇਹਨਾਂ ਨੇ। ਦਰਵਾਜ਼ੇ ਦੇ ਅੰਦਰ ਆ ਜਾਈਏ ਤੇ ਖੱਬੇ ਹੱਥ ਵਾਲੇ ਪਾਸੇ ਤਾਂ ਜਿਹੜੀ ਟਿਕਟ ਹੈਗੀ ਆ ਉਹ ਵਿਦੇਸ਼ੀ ਲੋਕਾਂ ਦੀ ਆ ਤੇ ਸੱਜੇ ਪਾਸੇ ਨਾਲ ਤਾਂ ਸਮਾਨ ਜਮ੍ਹਾਂ ਕਰਾਉਂਦੇ ਇਹ, ਨਾਲੇ ਆਪਣੀ ਜਿਹੜੀ ਟਿਕਟ ਹੈਗੀ ਇੱਧਰਲੇ ਪਾਸੋਂ ਮਿਲ ਜਾਂਦੀ ਆ। ਸੌ ਕੁ ਰੁਪਈਆ ਦੀ ਟਿਕਟ ਜਿਹੜੀ ਹੈਗੀ ਤੇ ਪੰਜਾਹ ਰੁਪਏ ਮਿਊਜ਼ੀਅਮ ਦੀ ਟਿਕਟ ਆ। ਆਪਾਂ ਮਿਊਜ਼ੀਅਮ ਦੀ ਟਿਕਟ ਨਹੀਂ ਲੈਤੀ ਕਿਉਂਕਿ ਮਿਊਜ਼ੀਅਮ ਜਿਹੜਾ ਅੰਦਰਲਾ ਹੈਗਾ ਕਿਲ੍ਹੇ ਦਾ ਉਹ ਵੀ ਬਹੁਤ ਖੂਬਸੂਰਤ ਸੀ। ਤੇ ਇੱਧਰਲੇ ਪਾਸੇ ਜਿਹੜਾ ਮਹਿਲ ਬਣਿਆ ਇਹ ਬਹੁਤ ਆਲੀਸ਼ਾਨ ਆ। ਰਾਜੇ ਰਾਣੀਆਂ ਦੇ ਜਿਹੜੇ ਰਹਿਣ ਨੂੰ ਮਹਿਲ ਆ, ਇਹ ਖੱਬੇ ਹੱਥ ਜਿਹੜੀ ਪਤਲੀ ਜਿਹੀ ਗਲੀ ਆ ਇਹਦੇ ਵਿੱਚ ਦੀ ਗਾਹਾਂ। ਆਪਾਂ ਹੁਣ ਟਿਕਟ ਟੁਕਟ ਲੈ ਲਈ ਆ ਤੇ ਆਪਾਂ ਚੱਲਦੇ ਹਾਂ ਕਿਲ੍ਹੇ ਦੇ ਅੰਦਰ,
ਕਿਲੇ ਦੇ ਅੰਦਰ
ਜਿੱਥੇ ਰਾਜਿਆਂ ਦਾ ਜਿਹੜਾ ਮਹਿਲ ਆ ਤੇ ਉਹਨਾਂ ਦਾ ਜਿਹੜਾ ਸਮਾਨ ਆ ਜੰਗੀ ਉਹ ਪਿਆ ਅੱਗੇ।
ਬਹੁਤ ਹੀ ਪਤਲਾ ਰਸਤਾ ਹੈ।
ਇੱਥੇ ਟਿਕਟ ਦੀ ਜਿਹੜੀ ਚੈਕਿੰਗ ਹੁੰਦੀ ਆ, ਟਿਕਟ ਅੱਧੀ ਪਾੜ ਕੇ ਕੋਲੇ ਰੱਖ ਲੈਂਦੇ ਆ ਤੇ ਅੱਧੀ ਟਿਕਟ ਆਪਾਂ ਨੂੰ ਦੇ ਜਾਂਦੇ ਆ ਤਾਂ ਕਿ ਜਿਹੜੀ ਗਾਹਾਂ ਜੇ ਕੋਈ ਚੈਕਿੰਗ ਕਰੇ ਤਾਂ ਉਹਨੂੰ ਦਿਖਾਈ ਜਾ ਸਕੇ ਰਸੀਦ ਦੇ ਪੱਖੋਂ। ਇਹੋ ਜਿਹੀ ਇਹ ਟਿਕਟ ਦਿੰਦੇ ਆ। ਇਹਦਾ ਇੱਕ ਹਿੱਸਾ ਇਹ ਆਪ ਰੱਖ ਲੈਣਗੇ, ਇੱਕ ਆਪਾਂ ਨੂੰ ਦੇ ਦੇਣਗੇ ਅੰਦਰ ਲਿਜਾਣ ਨੂੰ। ਲਓ ਜੀ, ਟਿਕਟ ਦੀ ਚੈਕਿੰਗ ਆਪਾਂ ਕਰਵਾ ਲਈ ਇੱਥੇ। ਤੇ ਆਹ ਜਿਹੜਾ ਪਹਿਲਾ ਵਿਹੜਾ ਹੈਗਾ ਗਾ, ਇਹ ਲਾਲ ਇਮਾਰਤ ਆ ਸਾਰੀ, ਇਹ ਧੌਲਪੁਰ ਦੇ ਪੱਥਰ ਦੀ ਬਣੀ ਹੋਈ ਹੈ ਤੇ ਵਿੱਚ ਇੱਕ ਛੋਟੀ ਜਿਹੀ ਤੋਪ ਪਈ ਹੈ। ਖੁੱਲ੍ਹਾ ਡੁੱਲਾ ਜਿਹਾ ਕੰਮ ਹੈ ਇੱਥੇ। ਆਹ ਤੋਪ ਆ ਪੁਰਾਣੇ ਜ਼ਮਾਨੇ ਦੀ। ਇਹਦੇ ਮੂਹਰਲੇ ਪਾਸੇ ਦੀ ਇੱਧਰੋਂ ਬਰੂਦ ਪਾ ਕੇ ਗੋਲਾ ਪਾ ਦਿੰਦੇ ਸੀ। ਇਹਨੂੰ ਚਲਾਉਣ ਦੇ ਲਈ ਮਗਰਲੇ ਪਾਸੇ ਆ ਸੁਰਾਖ ਆ, ਇਹਦੇ 'ਚੋਂ ਬੱਤੀ ਜਿਹੜੀ ਹੈਗੀ ਉਹ ਬਾਹਰ ਆ ਜਾਂਦੀ ਸੀ ਤੇ ਮਸਾਲ ਦੇ ਨਾਲ ਇਹਨੂੰ ਅੱਗ ਜਿਹੜੀ ਉਹ ਲਾ ਦਿੰਦੇ ਸੀ। ਇਹੋ ਜਿਹੀਆਂ ਤੋਪਾਂ ਫਿਰੋਜ਼ਪੁਰ ਵੀ ਪਈਆਂ ਸਾਰਾਗੜ੍ਹੀ ਗੁਰਦੁਆਰੇ ਦੇ ਵਿੱਚ, ਵੇਖਣੀਆਂ ਹੋਣ ਤਾਂ। ਇਸ ਵਿਹੜੇ ਤੋਂ ਗਾਹਾਂ ਆ ਕੇ ਆਪਾਂ ਇਸ ਵਿਹੜੇ ਦੇ ਵਿੱਚ ਆਏ ਆ ਤੇ ਇਹ ਵੀ ਚਾਰੇ ਪਾਸਿਓਂ ਘਿਰੀ ਹੋਈ ਇਮਾਰਤ ਆ। ਇਹਦੇ ਵਿਚਾਲੇ ਇੱਕ ਛੋਟਾ ਜਿਹਾ ਤਲਾਬ ਬਣਿਆ ਇੱਕ ਸਾਈਡ ਤੇ, ਤੇ ਵਿੱਚ ਇੱਕ ਛੋਟੀ ਜਿਹੀ ਮਾਉਂਟੀ ਬਣੀ ਆ। ਕਲਾ ਜਿਹੜੀ ਹੈਗੀ ਆ ਰਾਜਸਥਾਨ ਦੀ ਵੈਸੇ ਹੀ ਬਹੁਤ ਉੱਨਤ ਸੀ ਉਸ ਸਮੇਂ ਦੇ ਵਿੱਚ, ਅੰਗਰੇਜ਼ ਅੰਗਰੂਜ ਵੀ ਫਿਰਦੇ ਆ ਇੱਥੇ। ਆਹ ਵਾਲਾ ਵਿਹੜਾ ਜਿਹੜਾ ਹੈਗਾ ਇਹਦੇ ਵਿੱਚ ਜਿਹੜੀਆਂ ਬਾਲਕੋਨੀਆਂ ਬਣੀਆਂ ਤੇ ਜਿਹੜੇ ਕਮਰੇ ਬਣੇ ਆ ਬੜੇ ਆਲੀਸ਼ਾਨ ਆ। ਜਿੱਥੇ ਸੁਖਬੀਰ ਖੜਾ ਇਸ ਸਮੇਂ ਇੱਧਰਲੇ ਪਾਸੇ ਜਿਹੜਾ ਦਰਬਾਰ ਜਿਹੜਾ ਉਹ ਰਾਜੇ ਦਾ ਲੱਗਦਾ ਹੁੰਦਾ ਸੀ।
ਅੰਦਰਲੇ ਪਾਸੇ ਦੀ ਜਿਹੜੀ ਇਹਦੀ ਮੀਨਾਕਾਰੀ ਆ ਬਹੁਤ ਸੋਹਣੀ ਆ। ਆਹ ਗਲੈਰਨ ਲਾਤੀ ਇਹਨਾਂ ਨੇ ਵੀ ਤੂੰ ਗਾਂਹ ਨਹੀਂ ਜਾਣਾ, ਪਰ ਲੋਕਾਂ ਨੇ ਮਾਰ-ਮਾਰ ਕੇ ਹੱਥ ਸਾਰੀ ਮੀਨਾਕਾਰੀ ਜਿਹੜੀ ਇਹਨਾਂ ਪਿੱਲਰਾਂ ਤੋਂ ਘਸਾਤੀ। ਉਹ ਇੱਥੇ ਰਾਜੇ ਦਾ ਦਰਬਾਰ ਲੱਗਦਾ ਹੁੰਦਾ ਸੀ ਕਿਸੇ ਸਮੇਂ। ਆਹ ਜਿਹੜੇ ਚਿੰਨ੍ਹ ਤੁਸੀਂ ਇਸ ਸਮੇਂ ਦੇਖ ਰਹੇ ਹੋ, ਇਹ ਮੁਗਲਾਂ ਵੱਲੋਂ ਮਿਲਦੇ ਹੁੰਦੇ ਸੀ ਰਾਜਿਆਂ ਨੂੰ, ਉਹ ਲੈ ਕੇ ਤੁਰਦੇ ਹੁੰਦੇ ਸੀ। ਤੇ ਇੱਧਰਲੇ ਪਾਸੇ ਜਿਹੜੀ ਰਾਜਿਆਂ ਮਹਾਰਾਜਿਆਂ ਦੀਆਂ ਤਲਵਾਰਾਂ ਪਈਆਂ, ਕਟਾਰ ਆ ਇੱਕ, ਤੇ ਥੱਲੜੇ ਪਾਸੇ ਸੰਖ ਆ ਇੱਕ, ਸ਼ੀਸ਼ਾ। ਇਹ ਢਾਲ ਆ ਜੀ, ਥੱਲੇ ਜਿਹੜਾ ਨਗਾੜਾ ਛੋਟਾ ਜਿਹਾ। ਇਹ ਚੌਰ ਆ, ਇੱਕ ਖੂੰਡੀ ਆ, ਇੱਕ ਛੋਟੀ ਜਿਹੀ ਕਿਰਚ ਆ। ਇੱਧਰਲੇ ਪਾਸੇ ਜਿਹੜੀ ਭਵਾਨੀ ਦਸਤੇ ਵਾਲੀ ਕਿਰਪਾਨ ਪਈ ਹੈ, ਬਹੁਤ ਵਜਨਦਾਰ ਆ ਇਹ। ਤੇ ਇਹ ਤਲਵਾਰਾਂ ਦੂਜੇ ਜਿਹਨਾਂ ਰਾਜਿਆਂ ਨੂੰ ਜਿੱਤਿਆ ਹੁੰਦਾ ਸੀ, ਉਹਨਾਂ ਦੀਆਂ ਤਲਵਾਰਾਂ ਨੂੰ ਪਿਘਲਾ ਕੇ ਬਣਦੀ ਸੀ ਇੱਕ ਨਿਸ਼ਾਨੀ ਦੇ ਪੱਖੋਂ। ਤੇ ਦੂਸਰੀ ਤਲਵਾਰ ਜਿਹੜੀ ਹੈਗੀ ਉਹ ਰਾਜੇ ਮਹਾਰਾਜੇ ਰੱਖਦੇ ਸੀ ਹਮੇਸ਼ਾ। ਇਹਦੇ ਪਿਛਲੇ ਪਾਸੇ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਇੱਧਰਲੇ ਪਾਸੇ, ਇੱਥੇ ਵੀ ਕੰਮ ਸੋਹਣਾ ਹੋਇਆ। ਐਸ ਗਲਿਆਰੇ ਚੋਂ ਆਪਾਂ ਆਏ ਸੀ, ਹਥਿਆਰ ਗਾਹਾਂ ਪਏ ਆ। ਇੱਥੇ ਇੱਕ ਤਾਂ ਭਾਂਡੇ ਪਏ ਹੈਗੇ ਰਾਜੇ ਮਹਾਰਾਜਿਆਂ ਦੇ ਰਸੋਈਆਂ ਦੇ, ਇੱਕ ਆ ਬਹੁਤ ਸੋਹਣੀ ਇੱਥੇ ਪੇਂਟਿੰਗ ਲੱਗੀ ਹੋਈ ਆ। ਇੱਧਰਲੇ ਪਾਸੇ ਵੀ ਇੱਕ ਬਰਤਨ ਪਿਆ। ਆਹ ਜਿਹੜੀਆਂ ਖੜਾਵਾਂ ਤੁਹਾਨੂੰ ਹੁਣ ਮੈਂ ਦਿਖਾਊਂਗਾ ਨਾ, ਇਹ ਖੜਾਵਾਂ ਮਹਾਰਾਜਾ ਗਜ ਸਿੰਘ ਦੀਆਂ ਤੇ ਹਾਥੀ ਦੰਦ ਦੀਆਂ ਬਣੀਆਂ ਹੋਈਆਂ। ਹਾਥੀ ਦੰਦ ਵੈਸੇ ਹੀ ਬਹੁਤ ਮਹਿੰਗੇ ਹੁੰਦੇ ਆ। ਇੱਧਰਲੇ ਪਾਸੇ ਵੀ ਇੱਕ ਨਗਾੜਾ ਪਿਆ ਛੋਟਾ ਜਿਹਾ। ਉਹ ਸਾਹਮਣੇ ਵਾਲੇ ਪਾਸੇ ਮੰਦਿਰ ਆ, ਆਪਾਂ ਤੁਹਾਨੂੰ ਮੰਦਿਰ ਵੀ ਦਿਖਾਵਾਂਗੇ। ਇਸ ਪਾਸੇ ਜਿਹੜਾ ਉਹ ਆਪਾਂ ਦਰਬਾਰ ਦੇਖ ਕੇ ਆਏ ਆ ਉਹ ਆ। ਲੋਕ ਇੱਥੇ ਪੂਰੀ ਮਸਤੀ ਕਰਦੇ ਆ। ਇੱਥੇ ਥੋੜ੍ਹਾ ਜਿਹਾ ਕੰਟਰੋਲ ਆ, ਕੰਧਾਂ ਤੇ ਲਿਖਣ ਨਹੀਂ ਦਿੰਦੇ। ਆਹ ਮੰਦਿਰ ਆ ਜੀ। ਮੰਦਿਰ ਦੇ ਵਿੱਚ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਉਹ ਹੈਗੀਆਂ ਵਿਸ਼ਨੂੰ ਜੀ ਦੀਆਂ, ਇੱਕ ਮੂਰਤੀ ਵੀ ਹੈਗੀ ਉਹਨਾਂ ਦੀ। ਤੇ ਆਹ ਦੋ ਇੱਥੇ ਜਿਹੜੀਆਂ ਆਪਾਂ ਕਹਿ ਦਈਏ ਸਤਾਰਾਂ ਸਤਾਰ ਹੀ ਕਹਿ ਸਕਦੇ ਹਾਂ, ਆਪਾਂ ਨੂੰ ਉਹਨਾਂ ਬਾਰੇ ਪਤਾ ਨਹੀਂ। ਇਹੋ ਜਿਹੀ ਲੋਕੇ ਦੀ ਤਾਂ ਤੋਂ ਆ ਤੇ ਬਹੁਤ ਸੋਹਣਾ ਜਿਹੜਾ ਕੰਮ ਇੱਥੇ ਹੋਇਆ। ਮੀਨਾਕਾਰੀ ਵਾਕਈ ਬਹੁਤ ਸੋਹਣੀ ਹੋਈ ਹੈ ਕਿਲ੍ਹੇ ਦੇ ਵਿੱਚ, ਦੇਖਣ ਯੋਗ ਆ। ਇੱਧਰਲੇ ਪਾਸੇ ਤਖਤ ਆ, ਆਹ ਤਖਤ ਆ ਜੀ ਰਾਜੇ ਮਹਾਰਾਜਿਆਂ ਦਾ, ਇਹਦੇ ਉੱਪਰ ਬਹਿੰਦੇ ਹੁੰਦੇ ਸੀ। ਆਹ ਤਾਂਹ ਵਾਲੇ ਪਾਸੇ ਇੱਕ ਲੱਕੜ ਦਾ ਪੱਖਾ ਲੱਗਿਆ, ਜਿਹਨੂੰ ਝਾਲਰ ਲੱਗਿਆ, ਉਹਨੂੰ ਬੰਦਾ ਜਿਹੜਾ ਹੈਗਾ ਉਹ ਖਿੱਚ ਕੇ ਹਵਾ ਦਿੰਦਾ ਹੁੰਦਾ ਸੀ ਦਰਬਾਰੀਆਂ ਨੂੰ। ਆਹ ਗੱਲਬਾਤ ਆ। ਆਹ ਛੋਟੀ ਜਿਹੀ ਪੌੜੀ ਇੱਥੋਂ ਨਾਲ ਹੀ ਗਲਿਆਰੇ ਤੋਂ ਤਾਂਹ ਚੜ੍ਹਦੀ ਆ। ਇਸ ਹਾਲ ਦੇ ਵਿੱਚ ਜਿਹੜਾ ਸਮਾਨ ਪਿਆ ਨਾ, ਉਹ ਮਨੋਰੰਜਨ ਖਾਤਰ ਵਰਤਦੇ ਸੀ ਰਾਜੇ ਮਹਾਰਾਜੇ। ਇਹਨਾਂ ਤਲਵਾਰਾਂ ਦੇ ਉੱਪਰ ਨੱਚਣ ਵਾਲੇ ਜਿਹੜੇ ਉਹ ਨੱਚ ਕੇ ਆਪਦੀ ਕਲਾ ਦਾ ਪ੍ਰਦਰਸ਼ਨ ਕਰਦੇ ਸੀ। ਆਹ ਆਰੇ ਦੇ ਬਲੇਡ ਆ, ਦੰਦੇ ਬਹੁਤ ਤਿੱਖੇ ਆ ਇਹਦੇ, ਉਹ ਤਲਵਾਰਾਂ ਪਰਲੇ ਪਾਸੇ। ਤੇ ਆਹ ਤਸਵੀਰਾਂ ਜੀ ਉਸ ਸਮੇਂ ਦੀਆਂ, ਕਲਾਕਾਰ ਲੋਕ ਪ੍ਰਦਰਸ਼ਨ ਕਰਦੇ ਹੋਏ ਆਹ ਆਰਿਆਂ ਤੇ ਤਲਵਾਰਾਂ ਦੇ ਉੱਪਰ ਜਿਹੜੀਆਂ। ਆਹ ਬੱਚਾ ਜੀ ਛੋਟਾ ਜਿਹਾ।
ਇਹਦੇ ਵਿੱਚ ਵੀ ਇਹ ਪ੍ਰਦਰਸ਼ਨ ਕਰ ਰਹੇ ਆ ਇਸੇ ਤਰੀਕੇ ਦਾ। ਇੱਕ ਫੋਟੋ ਆ ਸੀ, ਇਹਦੇ ਉੱਪਰ ਵੀ ਨੱਚਣ ਵਾਲੇ ਜਿਹੜੇ ਨੱਚਦੇ ਹੁੰਦੇ ਸੀ ਇਹਨਾਂ ਚੀਜ਼ਾਂ ਤੇ। ਇਹਦੀ ਤਸਵੀਰ ਪਿੱਛੇ ਆ, ਆਹ ਤਸਵੀਰ ਆ ਜੀ ਇਹਦੀ ਉਸ ਸਮੇਂ ਦੀ। ਤੇ ਆਹ ਆਪਣੇ ਆਮ ਹੀ ਮੇਲਿਆਂ ਦੇ ਉੱਪਰ ਜਿਹੜਾ ਦਿਖਾਉਂਦੇ ਆ ਕਿ ਬੰਦਾ ਵੀ ਇਹਨਾਂ ਤੇ ਪੈ ਜਾਂਦਾ, ਤੇ ਇਹਨਾਂ ਦੇ ਉੱਪਰ ਨੱਚਦੇ ਹੁੰਦੇ ਸੀ ਤੇ ਰਾਜੇ ਮਹਾਰਾਜਿਆਂ ਦਾ ਤੇ ਦਰਬਾਰੀਆਂ ਦਾ ਜਿਹੜਾ ਉਹ ਮਨੋਰੰਜਨ ਕਰਦੇ ਹੁੰਦੇ ਸੀ ਕਲਾਕਾਰ। ਇਦੋਂ ਉੱਪਰ ਇੱਕ ਹੋਰ ਮਹਿਲ ਆ ਤੇ ਉਹਦੇ ਵਿੱਚ ਆ ਵਿਚਾਲੇ ਤੁਲਸੀ ਦਾ ਪੌਦਾ ਲੱਗਿਆ ਹੋਇਆ, ਤੇ ਇਹਦੇ ਨਾਲ ਇਸ ਅਹਾਤੇ ਦੀ ਜਿਹੜੀ ਖੂਬਸੂਰਤੀ ਹੋਰ ਵੱਧ ਜਾਂਦੀ ਆ। ਅੰਗਰੇਜ਼ ਲੋਕ ਪੂਰੇ ਸ਼ੌਂਕ ਨਾਲ ਕਿਲ੍ਹਾ ਦੇਖਦੇ ਆ। ਇੱਕ ਚਵਾਰਾ ਉੱਪਰਲੇ ਪਾਸੇ ਵੀ ਆ। ਤੇ ਹੁਣ ਆਪਾਂ ਚੱਲਦੇ ਆ ਇਹਦੇ ਅੰਦਰ, ਅੰਦਰ ਦਾ ਰੰਗ ਦੇਖਦੇ ਕੀ ਹੈ। ਉਹ ਬੱਲੇ, ਇੱਧਰਲੇ ਪਾਸੇ ਜਿਹੜੀ ਕਲਾ ਕੀਤੀ ਹੈ ਨਾ ਬਾਈ, ਇਹਦਾ ਕੋਈ ਮੁੱਲ ਨਹੀਂ। ਆਹ ਸਾਹਮਣੇ ਰਾਜੇ ਦਾ ਜਾਂ ਰਾਣੀ ਦਾ ਕਮਰਾ ਹੋਊਗਾ, ਤੇ ਇਹਦੇ ਚਾਰੇ ਪਾਸੇ ਇਸ ਤਰੀਕੇ ਦਾ ਬਰਾਂਡਾ ਬਣਿਆ ਹੋਇਆ, ਚਾਰੇ ਪਾਸੇ ਦੀ ਘੁੰਮ ਕੇ ਦੂਸਰੇ ਪਾਸੇ ਨਿਕਲ ਜਾਂਦਾ। ਇਹਦੇ ਵਿਚਕਾਰ ਬਿਲਕੁਲ ਜਿਹੜਾ ਕਮਰਾ ਬਣਿਆ ਹੋਇਆ, ਇਹ ਮਹਾਰਾਜਿਆਂ ਦੇ ਕਮਰੇ ਆ। ਕਿੰਨਾ ਪੈਸਾ ਲਾਇਆ ਯਾਰ ਇਹਨਾਂ ਨੇ, ਕਮਾਲ ਕਰੀ ਪਈ ਹੈ। ਇੱਕ ਕਮਰਾ ਇੱਧਰਲੇ ਪਾਸੇ ਆ, ਇੱਥੇ ਹਿੰਦੀ 'ਚ ਲਿਖਿਆ ਤੇ ਹਿੰਦੀ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਘੱਟ ਆਉਂਦੀ ਥੋੜ੍ਹੀ ਜਿਹੀ। ਤੇ ਇਸ ਪਾਸੇ ਵੀ ਕਲਾ ਬਹੁਤ ਸੋਹਣੀ ਆ। ਤੇ ਇੱਕ ਇੱਥੇ ਆ ਪਿਆ ਜੀ ਝੂਲਾ ਉਸ ਸਮੇਂ ਦਾ, ਚਾਹੇ ਰਾਜੇ ਮਹਾਰਾਜੇ ਝੂਟਦੇ ਹੋਣ ਜਾਂ ਮਹਾਰਾਣੀਆਂ, ਇਹ ਝੂਲਾ ਜੀ। ਇਸ ਅਹਾਤੇ ਤੋਂ ਬਾਹਰਲੇ ਪਾਸੇ ਆਹ ਕੁਛ ਨਜ਼ਰ ਆਉਂਦਾ ਕਿਲ੍ਹੇ ਦੇ ਵਿੱਚ। ਇੱਧਰ ਜਾਣ ਦਾ ਕੋਈ ਹੁਕਮ ਨਹੀਂ ਹੁੰਦਾ, ਇੱਧਰ ਜਾਣ ਨਹੀਂ ਦਿੰਦੇ ਉਹ। ਤੇ ਆਹ ਸਾਹਮਣੇ ਚਾਹੇ ਤਾਂ ਹਾਥੀ ਹੋਣ ਇਹਦੇ ਵਿੱਚ, ਚਾਹੇ ਕੋਈ ਹੋਰ ਜਾਨਵਰ, ਸ਼ੌਂਕ ਸ਼ੌਂਕ ਦਾ ਮੁੱਲ ਆ। ਨਿੱਕੀਆਂ ਨਿੱਕੀਆਂ ਭੀੜੀਆਂ ਭੀੜੀਆਂ ਗਲੀਆਂ ਬਣੀਆਂ ਹੋਈਆਂ। ਸੁਰੱਖਿਆ ਦੇ ਮੱਦੇਨਜ਼ਰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਿਲ੍ਹਾ ਜਿਹੜਾ ਬਹੁਤ ਮਜ਼ਬੂਤ ਸੀ। ਮੀਨਾਕਾਰੀ ਇਸ ਪਾਸੇ ਵੀ ਬਹੁਤ ਸੋਹਣੀ ਹੋਈ ਆ। ਇਹ ਬਰਾਂਡਾ ਉੱਪਰਲਾ ਆਪਾਂ ਥੱਲਿਓਂ ਦੇਖਿਆ ਸੀ ਇਹਨੂੰ, ਹੁਣ ਆਪਾਂ ਇਹਦੇ ਅੰਦਰ ਦੇਖਦੇ ਹਾਂ। ਅੰਦਰ ਦਾ ਜਿਹੜਾ ਰੰਗ ਦਾ ਬਹੁਤ ਸੋਹਣਾ, ਮੀਨਾਕਾਰੀ ਬਹੁਤ ਵਧੀਆ ਹੋਈ ਆ। ਇਸ ਵਿਹੜੇ 'ਚੋਂ ਆਪਾਂ ਆਏ ਆ, ਉਹ ਸਾਹਮਣੇ ਉਹ ਮਾਉਂਟੀ ਬਣੀ ਹੋਈ ਛੋਟੀ ਜੀ, ਤੇ ਜੋੜੀਆਂ ਜਿਹੜੀਆਂ ਹੈਗੀਆਂ ਇਹਨੂੰ ਵੀ ਬਹੁਤ ਸੋਹਣੀਆਂ ਲੱਗੀਆਂ। ਲੰਮਾ ਜਿਹਾ ਕਮਰਾ ਇੱਕ ਇਹ, ਪਤਾ ਨਹੀਂ ਕਿਸ ਕੰਮ ਲੈਂਦੇ ਹੋਣਗੇ, ਪਰ ਜਿਹੜੀ ਅੰਦਰ ਆਹ ਨਕਾਸ਼ੀ ਹੋਈ ਹੈ ਨਾ, ਇਹ ਬਹੁਤ ਜ਼ਿਆਦਾ ਸੋਹਣੀ ਹੋਈ ਆ। ਤੇ ਵਿੱਚ ਵਿੱਚ ਰਾਜਿਆਂ ਦੀਆਂ ਮਹਾਰਾਜਿਆਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ।
ਤੇ ਇਹ ਤਕਰੀਬਨ ਤਕਰੀਬਨ ਹੋਊਗਾ ਕੋਈ ਵੀਹ ਪੱਚੀ ਫੁੱਟ ਲੰਮਾ। ਆਹ ਮਹਾਰਾਜਿਆਂ ਦੀਆਂ ਤਸਵੀਰਾਂ ਜੀ ਜਾਂ ਉਹਨਾਂ ਦੇ ਬੱਚਿਆਂ ਦੀਆਂ। ਆਹ ਕੁਛ ਹੈ ਇੱਥੇ। ਕਲਾ ਦਾ ਅੰਦਾਜ਼ਾ ਇੱਥੋਂ ਲਾ ਲਓ ਕਿ ਮਿਸਤਰੀ ਜਿਹੜੇ ਕਿੰਨੇ ਤਕੜੇ ਹੋਣਗੇ। ਆ ਇੱਕ ਛੋਟੀ ਜਿਹੀ ਕੁੰਡੀ ਹੈ ਦੇਖਣ ਨੂੰ, ਆਪਾਂ ਹੁਣ ਖੋਲ੍ਹ ਲਈ ਇਹ, ਤੇ ਆ ਇਹਦੇ ਵਿੱਚ ਲੱਗ ਕੇ ਨਾ ਇੱਥੋਂ ਕੁੰਡੀ, ਤੇ ਜਦੋਂ ਆਪਾਂ ਇਹਨੂੰ ਘੁਮਾਵਾਂਗੇ ਥੱਲੇ ਨੂੰ ਤੇ ਲੌਕ ਜਿਹੜਾ ਇੱਥੇ ਲੱਗ ਜਾਂਦਾ। ਇੱਥੋਂ ਆਪਾਂ ਚੱਲਦੇ ਹਾਂ ਹੁਣ ਅੱਗੇ ਇਸ ਬਰਾਂਡੇ ਚੋਂ, ਗਾਹਾਂ ਆ ਕੇ ਫੇਰ ਰਸਤਾ ਭੀੜਾ ਹੋ ਗਿਆ ਜਿਹੜਾ। ਸੁਰੱਖਿਆ ਪੱਖੋਂ ਇਹ ਜਿਹੜੇ ਭੀੜੀਆਂ ਗਲੀਆਂ ਹੈਗੀਆਂ ਨਾ, ਬਹੁਤ ਉਸ ਸਮੇਂ ਦੇ ਵਿੱਚ ਮਦਦਗਾਰ ਹੁੰਦੀਆਂ ਸੀ। ਇੱਥੇ ਵੀ ਇੱਕ ਵਧੀਆ ਵਿਹੜਾ ਬਣਿਆ, ਚਾਰੇ ਪਾਸੇ ਕਮਰੇ ਬਣੇ ਆ, ਤੇ ਉਹ ਸਾਹਮਣੇ ਵਾਲੇ ਪਾਸੇ ਲਿਖਿਆ ਸਰਦਾਰ ਨਿਵਾਸ, ਮਤਲਬ ਕਿ ਕਿਸੇ ਸਰਦਾਰ ਦਾ ਜਿਹੜਾ ਨਿਵਾਸ ਜਿਹੜਾ ਸੀਗਾ ਇੱਥੇ, ਜਿਹੜਾ ਮਹਿਲ ਆ ਕਿਸੇ ਸਰਦਾਰ ਦਾ ਸੀ, ਚਾਹੇ ਉਹ ਫੌਜੀ ਸਰਦਾਰ ਹੋਵੇ, ਚਾਹੇ ਉਹ ਕਿਸੇ ਕਬੀਲੇ ਦਾ ਸਰਦਾਰ ਹੋਵੇ। ਇਸ ਤੋਂ ਅੱਗੇ ਫੇਰ ਇਹ ਇੱਕ ਹੋਰ ਪਤਲੀ ਗਲੀ ਦੇ ਵਿੱਚ ਜਾ ਵੜਿਆ, ਤੇ ਛੋਟੀਆਂ ਛੋਟੀਆਂ ਜਿਹੜੀਆਂ ਜਾਲੀਆਂ ਦੀਂਦੀਆਂ ਸੱਜੇ ਹੱਥ, ਇਹਦੇ ਵਿੱਚ ਥੱਲੇ ਛੋਟਾ ਜਿਹਾ museum ਬਣਿਆ ਹੋਇਆ, ਆਪਾਂ ਉਹ ਵੀ ਦੇਖਾਂਗੇ। ਕਿਲ੍ਹੇ ਦੇ ਵਿੱਚ ਤਕਰੀਬਨ ਜਿਹੜਾ ਕੰਮ ਹੋਇਆ ਨਾ ਉਹ ਉਹ ਧੌਲਪੁਰ ਦੇ ਪੱਥਰ ਦਾ ਹੋਇਆ, ਲਾਲ ਪੱਥਰ ਦਾ। ਤੇ ਲਾਲ ਪੱਥਰ ਕਿਸੇ ਸਮੇਂ ਦੇ ਵਿੱਚ ਭਾਰਤ ਦੀ ਜਿਹੜੀ ਸ਼ਾਨ ਮੰਨਿਆ ਜਾਂਦਾ ਸੀ। ਇੱਥੋਂ ਤਾਹਾਂ ਪੌੜੀਆਂ ਚੜ੍ਹ ਗਈਆਂ ਉੱਪਰ ਨੂੰ, ਇਹ ਪੌੜੀਆਂ ਵੀ ਬਹੁਤ ਪਤਲੀਆਂ, ਇੱਥੋਂ ਦੀ ਵੀ ਇੱਕ ਬੰਦਾ ਹੀ ਮੁਸ਼ਕਲ ਨਾਲ ਜਾਂਦਾ। ਇਸ ਕਮਰੇ ਦੇ ਵਿੱਚ ਛੋਟੀਆਂ ਛੋਟੀਆਂ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ, ਇਹ ਫਰੇਮ ਕਰਕੇ ਰੱਖੇ ਹੋਏ ਦਸਤਾਵੇਜ਼ ਆ, ਕੋਈ ਰਾਜੇ ਮਹਾਰਾਜਿਆਂ ਦੇ ਸਮੇਂ ਦੇ ਕੋਈ ਕਾਗਜ਼ ਆ ਜਿਹੜੇ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਆ ਇੱਥੇ। ਤੇ ਅਗਲੇ ਪਾਸੇ ਇਹਦੇ ਫੇਰ ਉਹੋ ਜਿਹਾ ਕੁਛ ਹੀ ਆ, ਕੰਧਾਂ ਦੇ ਉੱਪਰ ਉਹੀ ਦਸਤਾਵੇਜ਼ ਜਿਹੜੇ ਉਹ ਸੰਭਾਲ ਕੇ ਰੱਖੇ ਆ ਫਰੇਮ ਕਰਕੇ। ਅੱਗੋਂ ਫੇਰ ਜਾ ਕੇ ਇੱਕ ਭੀੜੀ ਜਿਹੀ ਗਲੀ ਨਿਕਲ ਗਈ। ਇਹ ਅੰਗਰੇਜ਼ ਖੜਾ। ਇਹ ਆ ਗਿਆ ਜੀ ਅੰਦਰਲਾ museum. ਇਹਦੇ ਵਿੱਚ ਆ ਮਸ਼ੀਨ ਗੰਨਾਂ ਪਈਆਂ ਪੁਰਾਣੀਆਂ, ਤੇ ਸਾਹਮਣੇ ਵਾਲੇ ਪਾਸੇ ਤੋੜੇਦਾਰ ਬੰਦੂਕ ਆ।
ਜ਼ਮਾਨੇ ਦੀਆਂ।
ਇਸ ਦੀ ਕੋਈ ਮਾਰ ਨਹੀਂ ਹੁੰਦੀ ਸੀ, ਜਿਹੜੀ ਤੋੜੇਦਾਰ ਬੰਦੂਕ ਆ ਨਾ ਆਹ ਵਾਲੀ, ਇਹਦੀ ਕੋਈ ਮਾਰ ਨਹੀਂ, ਜਿੰਨਾ ਬਰੂਦ ਪਾ ਲਓਗੇ ਉਨਾ ਚੱਲ ਲੂਗੀ ਇਹ, ਉਨੀ ਦੂਰ ਮਾਰ ਕਰਦੀ ਆ। ਇਹ ਭਾਲੇ ਆ ਜੀ ਹਾਥੀ ਤੇ ਬੈਠ ਕੇ ਵਾਰ ਕਰਨ ਵਾਸਤੇ, ਕਿਉਂਕਿ ਲੰਬਾਈ ਜ਼ਿਆਦਾ ਹੈਗੀ ਆ ਤੇ ਹਾਥੀ ਤੋਂ ਹੀ ਮਾਰ ਕਰ ਸਕਦਾ। ਤੇ ਇਹ ਕਟਾਰਾਂ ਜੀ, ਸਿੱਖ ਇਤਿਹਾਸ ਦੇ ਵਿੱਚ ਵੀ ਕਟਾਰਾਂ ਦਾ ਜਿਹੜਾ ਕਾਫੀ ਵੱਡਾ ਯੋਗਦਾਨ ਤੇ ਜਿਹੜਾ ਜ਼ਿਕਰ ਉਹਦਾ ਉਹ ਆਉਂਦਾ। ਬਹੁਤ ਸੋਹਣੀਆਂ ਸੋਹਣੀਆਂ ਤੇ ਆਲੀਸ਼ਾਨ ਜਿਹੜੀਆਂ ਕਟਾਰਾਂ ਇੱਥੇ ਪਈਆਂ ਹੋਈਆਂ।
ਅਗਲੇ ਪਾਸੇ ਆ ਤਲਵਾਰਾਂ ਆ ਗਈਆਂ ਜੀ। ਇਹ ਸਾਰੀਆਂ ਫੌਜੀ ਤਲਵਾਰਾਂ, ਇਹਨਾਂ ਨੂੰ ਭਵਾਨੀ ਦਸਤੇ ਲੱਗੇ ਆ। ਵਿੱਚ ਖੰਡੇ ਵੀ ਆ ਤੇ ਵਿੱਚ ਤਲਵਾਰਾਂ ਵੀ ਆ। ਇੱਧਰਲੇ ਪਾਸੇ ਵੀ ਤਲਵਾਰਾਂ ਪਈਆਂ। ਭਰ ਭਰ ਕੇ ਜਿਹੜਾ ਅਸਲਾ ਪਿਆ ਉਹ ਬੀਕਾਨੇਰ ਦੇ ਕਿਲ੍ਹੇ ਦੇ ਵਿੱਚ। ਇੱਧਰਲੇ ਪਾਸੇ ਨਾ ਇੱਕ ਬੰਦੂਕ ਪਈ ਹੈ, ਤਕਰੀਬਨ ਸਾਢੇ ਕੁ ਪੰਜ ਫੁੱਟ ਉੱਚੀ ਹੈ। ਦੋ ਢਾਈ ਕਿਲੋ ਬਰੂਦ ਪੈ ਜਾਂਦਾ ਹੋਊ ਇਹਦੇ ਵਿੱਚ। ਇਹ ਬੰਦੇ ਵਾਸਤੇ ਤਾਂ ਨਹੀਂ, ਕਿਸੇ ਜਾਨਵਰ ਵਾਸਤੇ ਹੋਊ। ਆਹਾ ਜਿਹੜਾ ਛੋਟੀਆਂ ਛੋਟੀਆਂ ਤੁਸੀਂ ਬੋਤਲਾਂ ਜਿਹੀਆਂ ਦੇਖ ਰਹੇ ਹੋ ਨਾ, ਇਹ 'ਚ ਬਰੂਦ ਹੁੰਦਾ ਸੀ ਤੇ ਇਹ ਤੋੜੇਦਾਰ ਬੰਦੂਕਾਂ 'ਚ ਪਾਉਣ ਨੂੰ ਵਰਤਿਆ ਜਾਂਦਾ ਸੀ। ਆਹ ਕਟਾਰ ਆ ਇੱਕ, ਅੰਦਰ ਵੱਜ ਕੇ ਖੁੱਲ੍ਹ ਜਾਂਦੀ ਸੀ। ਇਸੇ ਸ਼ੀਸ਼ੇ ਦੇ ਵਿੱਚ ਬਹੁਤ ਸੋਹਣੀਆਂ ਜਿਹੜੀਆਂ ਤਲਵਾਰਾਂ ਪਈਆਂ। ਆਹ ਭਵਾਨੀ ਦਸਤੇ ਵਾਲੀਆਂ ਤਲਵਾਰਾਂ ਦੋਨੇ ਬਹੁਤ ਸੋਹਣੀਆਂ ਤਲਵਾਰਾਂ ਜਿਹੜੀਆਂ ਪਈਆਂ ਇੱਥੇ, ਮਹਿੰਗੇ ਭਾਅ ਦੇ ਸ਼ਸਤਰ। ਆਹ ਤਾੜ ਪੱਟਾ ਹੁੰਦਾ ਜੀ, ਦੱਖਣ ਭਾਰਤ ਦੇ ਵਿੱਚ ਇਹ ਬਹੁਤ ਵਰਤਿਆ ਗਿਆ। ਇੱਕ ਇੱਧਰ ਪਿਆ, ਦੱਖਣ ਭਾਰਤ ਦੇ ਵਿੱਚ ਇਹ ਬਹੁਤ ਵਰਤਿਆ ਗਿਆ। ਸ਼ਿਵਾਜੀ ਮਹਾਰਾਜ ਹੋਏ ਇੱਕ ਦੱਖਣ ਭਾਰਤ ਦੇ ਰਾਜੇ, ਉਹਨਾਂ ਦੇ ਦੌਰ ਦਾ ਇਹ ਬਹੁਤ ਤਕੜਾ ਸ਼ਸਤਰ ਆ ਜਿਹੜਾ ਮਰਾਠਿਆਂ ਨੇ ਬਹੁਤ ਵਰਤਿਆ ਇਹ। ਆਹ ਉੱਪਰਲੇ ਪਾਸੇ ਹੈਲਮਟ ਪਏ ਆ ਸਿਰਾਂ ਤੇ ਲੈਣ ਨੂੰ ਤੇ ਨਾਲ ਪਈਆਂ ਢਾਲਾਂ। ਆਹ ਹੈਲਮਟ ਆ ਲੜਾਈ 'ਚ ਪਾਉਣ ਨੂੰ, ਇਹ ਢਾਲਾਂ ਜੀ। ਅਸਲਾ ਇੱਥੇ ਬਹੁਤ ਪਿਆ। ਆਹ ਵੀ ਢਾਲਾਂ ਹੈਗੀਆਂ ਬਹੁਤ ਸੋਹਣੀਆਂ, ਇਹ ਜੰਗੀ ਢਾਲਾਂ ਉਸ ਸਮੇਂ ਦੀਆਂ। ਉਹ ਸਾਹਮਣੇ ਵੀ ਬਦੂ ਬਰੂਦ ਪਾਉਣ ਵਾਲੇ ਜਿਹੜੇ ਉਹ ਛੋਟੀਆਂ ਛੋਟੀਆਂ ਬੋਤਲਾਂ। ਤੇ ਇੱਧਰਲੇ ਪਾਸੇ ਆ ਛਾਤੀ ਤੇ ਬੰਨ੍ਹਣ ਨੂੰ ਜਿਹੜਾ ਕਵਚ ਹੈਗੇ ਆ ਉਹ ਆ, ਇਹ ਲੋਹੇ ਦੇ ਬਣੇ ਹੋਏ ਸਾਰੇ। ਛੋਟਾ ਜਿਹਾ ਸ਼ੀਸ਼ਾ, ਥੱਲੜੇ ਪਾਸੇ ਫੇਰ ਜਿਹੜੀਆਂ ਤਲਵਾਰਾਂ ਆ ਗਈਆਂ। ਇਹ ਭਾਲੇ ਆ, ਨਾਲ ਬੰਦੂਕਾਂ ਨਵੀਆਂ ਤੇ ਪੁਰਾਣੀਆਂ ਦੋਨੇ ਤਰ੍ਹਾਂ ਦੀਆਂ ਏ। ਵਿੱਚ ਆਹ ਦਨਾਲੀ ਵੀ ਪਈ ਆ ਇੱਕ, ਇੱਕ ਕਹਿਰੀ ਨਾਲ ਦੀ ਆ, ਤੋੜੇ ਦਾ ਰਫਲ। ਸੋਹਣੇ ਬਹੁਤ ਭਾਲੇ ਆ। ਕਲੀਅਰਟੀ ਇੱਥੇ ਘੱਟ ਆ ਕਿਉਂਕਿ ਇੱਥੇ ਰੋਸ਼ਨੀ ਦਾ ਜਿਹੜਾ ਪ੍ਰਬੰਧ ਓਨਾ ਹੈ ਨਹੀਂਗਾ। ਆਹ ਛੋਟਾ ਜਿਹਾ ਅੰਕੁਸ਼ ਪਿਆ ਵਿੱਚ। ਆਹ ਤੀਰ ਆ ਜੀ, ਅਸਲੀ ਅਸਲੀ ਤੀਰ ਆ ਜੀ ਇਹ। ਇਹ ਚੱਲਦੇ ਹੁੰਦੇ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਛੋਟਾ ਜਿਹਾ ਭਾਲਾ ਬਹੁਤ ਸੋਹਣਾ। ਆਹ ਤਾੜ ਪੱਟੇ ਪਏ ਆ ਇੱਥੇ। ਆਪਾਂ ਪਹਿਲਾਂ ਗੱਲ ਕੀਤੀ ਦੱਖਣ ਭਾਰਤ ਦੇ ਵਿੱਚ ਇਹ ਬਹੁਤ ਜ਼ਿਆਦਾ ਵਰਤਿਆ ਗਿਆ। ਇਹ ਮੰਗਲ ਪਾਂਡੇ ਵਰਗਿਆਂ ਦੀਆਂ ਬੰਦੂਕਾਂ, ਇਹਦੇ ਨਾਲ ਬਰੂਦ ਪਾਉਂਦੇ ਹੁੰਦੇ ਸੀ ਵੱਡੀ ਬੰਦੂਕ ਦੇ ਵਿੱਚ। ਆਹ ਬੰਦੂਕ ਸਾਰਿਆਂ ਨਾਲੋਂ ਵੱਡੀ ਬੰਦੂਕ ਹੈ ਇੱਥੇ, ਤਕਰੀਬਨ ਹੋਊਗੀ ਬਾਰਾਂ ਤੇਰਾਂ ਫੁੱਟ ਲੰਮੀ ਇਹ। ਬਹੁਤ ਸੋਹਣੀਆਂ ਸੋਹਣੀਆਂ ਬੰਦੂਕਾਂ ਜਿਹੜੀਆਂ ਪਈਆਂ। ਆਹ ਬੰਦੂਕਾਂ ਦੇ ਨਾਲ ਜਿਹੜੀਆਂ ਪਿੱਤਲ ਦੀਆਂ ਬੋਤਲਾਂ ਜਿਹੀਆਂ ਟੰਗੀਆਂ ਪਈਆਂ, ਇਹਨਾਂ ਨਾਲ ਬਰੂਦ ਭਰਿਆ ਜਾਂਦਾ ਸੀ ਇਹਨਾਂ ਬੰਦੂਕਾਂ ਦੇ ਵਿੱਚ। ਆਹ ਖੰਡੇ ਆ ਜੀ, ਇਹਨਾਂ ਖੰਡਿਆਂ ਦੇ ਨਾਲ ਦੋ ਪਿਸਤੌਲ ਲੱਗੇ ਹੋਏ ਆ। ਆਹ ਆਹ ਪਿਸਤੌਲ ਲੱਗਿਆ ਨਾਲ ਦੋ। ਖੰਡੇ ਦਾ ਕੰਮ ਖੰਡਾ ਕਰੂਗਾ ਤੇ ਆਹ ਪਿਸਤੌਲ ਜਿਹੜਾ ਹੈਗਾ ਇਹ ਵੀ ਬੰਦੇ ਨੂੰ ਜ਼ਖਮੀ ਕਰ ਸਕਦਾ। ਥੱਲੜੇ ਪਾਸੇ ਇਹਦੇ ਘੋੜਾ ਲੱਗਿਆ ਹੋਇਆ, ਜੇ ਦਿਖਾਵਾਂ ਤਾਂ ਤੁਹਾਨੂੰ ਮੈਂ। ਆਹ ਆਹ ਇਹਦਾ ਘੋੜਾ ਛੋਟਾ ਜਿਹਾ ਨਜ਼ਰ ਆਉਂਦਾ ਥੱਲੇ ਅੰਦਰਲੇ ਪਾਸੇ, ਇੱਥੇ ਆਹ ਵਾਲਾ ਇਹਦਾ ਘੋੜਾ।
ਬਹੁਤ ਸੋਹਣੇ ਖੰਡੇ ਆ, ਹੁਣ ਬਾਜ਼ਾਰਾਂ 'ਚ ਨਹੀਂ ਮਿਲਦੇ ਇਹ। ਆਹ ਕਟਾਰਾਂ, ਅੰਕੁਸ਼, ਆਹ ਕਟਾਰ ਦੇ ਦੋ ਪਿਸਤੌਲ ਲੱਗੇ ਹੋਏ ਆ, ਇੱਕ ਉੱਪਰ ਇੱਕ ਥੱਲੇ। ਐਸ ਕਟਾਰ ਦਾ ਮੂੰਹ ਜਿਹੜਾ ਵੱਜਣ ਤੋਂ ਬਾਅਦ ਉਹ ਖੁੱਲ੍ਹ ਜਾਂਦਾ ਅੰਦਰ ਪੇਟ ਦੇ ਵਿੱਚ। ਘਾਤਕ ਹਥਿਆਰ ਆ ਦੋਨੇ ਇਹ। ਇੱਧਰਲੇ ਪਾਸੇ ਆਹ ਵਾਲਾ ਜਿਹੜਾ ਪਿਆ ਹਥਿਆਰ ਵੀ ਇਹ ਤੇ ਅੰਕੁਸ਼ ਵੀ ਆ। ਇਹਨੂੰ ਅੰਕੁਸ਼ ਬੋਲਦੇ ਆ, ਹਾਥੀ ਕੰਟਰੋਲ ਕਰਨ ਦੇ ਕੰਮ ਆਉਂਦਾ ਸੀ ਇਹ। ਆਹ ਤਲਵਾਰਾਂ ਵੀ ਬਹੁਤ ਸੋਹਣੀਆਂ। ਇਸ ਸਮੇਂ ਆਪਾਂ ਦਰਬਾਰ ਦੇ ਵਿੱਚ ਖੜ੍ਹੇ ਆ।
ਆਹ ਤਲਵਾਰਾਂ ਨੂੰ ਭਵਾਨੀ ਦਸਤੇ ਲੱਗਿਆ ਦੋਨਾਂ।
ਆਹ ਖੰਡਾ ਤੁਸੀਂ ਦੇਖਿਆ ਨਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੇ ਵਿੱਚ ਹੁੰਦਾ, ਇੱਕ ਉਹਨਾਂ ਦੀ ਫੋਟੋ ਬਣੀ ਹੋਈ, ਉਹਦੇ ਵਿੱਚ ਇਹ ਖੰਡਾ ਹੁੰਦਾ, ਬਹੁਤ ਸੋਹਣਾ ਖੰਡਾ ਇਹ।
ਭਵਾਨੀ ਦਸਤਾ ਲੱਗਿਆ।
ਇਹਨਾਂ ਨੂੰ ਵੀ ਭਵਾਨੀ ਦਸਤੇ ਲੱਗਿਆ ਦੋਨਾਂ ਨੂੰ, ਬਹੁਤ ਸੋਹਣੇ ਖੰਡੇ ਆ।
ਇਹ ਬਣਾਉਣਾ।
ਇੱਕ ਆਹ ਹਥਿਆਰ ਸੀ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜੀ ਦੱਸਿਓ ਜ਼ਰੂਰ। ਇਧਰਲੇ ਪਾਸੇ ਕਟਾਰਾਂ ਤੇ ਢਾਲ। ਇਹਨਾਂ ਨੂੰ ਬੋਲਦੇ ਆ ਜੀ ਗੁਰਜ। ਇਹ ਸ਼ਸਤਰ ਵੀ ਬਾਬਾ ਦੀਪ ਸਿੰਘ ਜੀ ਦਾ ਖਾਸ ਸ਼ਸਤਰ ਸੀ। ਇਹਦੇ ਵਿੱਚ ਇੱਕ ਆ ਸਪੈਸ਼ਲ ਚੀਜ਼ ਆ, ਇਹ ਘੁੰਮਦੇ ਆ ਸਾਰੇ। ਇਹਨੂੰ ਬੋਲਿਆ ਜਾਂਦਾ ਜੀ ਗੁਰਜ। ਬਹੁਤ ਘਾਤਕ ਹਥਿਆਰ ਆ ਇਹ। ਇਹ ਟੋਪ ਤੋੜਨ ਦੇ ਕੰਮ ਆਉਂਦਾ ਸੀ। ਇਹ ਆ ਜੀ ਜਰਾ, ਜਿਹੜੀ ਲੜਾਈ ਦੇ ਦੌਰਾਨ ਰਾਜੇ ਮਹਾਰਾਜੇ ਪਾਉਂਦੇ ਸੀ। ਇਹ ਵਰਦੀ ਹੈ ਜੀ, ਸੂਰਯਵੰਸ਼ੀਆਂ ਦਾ ਉੱਤੇ ਨਿਸ਼ਾਨ ਬਣਿਆ। ਇਹ ਆ ਜੀ ਇਹਦੇ ਅੰਦਰ ਦੀ ਪਾਉਣ ਵਾਲੇ ਕੱਪੜੇ। ਇੱਧਰਲੇ ਪਾਸੇ ਆਹ ਵਾਲੀ ਚੀਜ਼ ਹੁੰਦੀ ਹੈ ਜੀ ਆਸਤੀਨ, ਆਹ ਵੀ ਆਸਤੀਨ ਆ। ਇਹ ਆ ਜੀ ਟੋਪ ਲੜਾਈ 'ਚ ਪਾਉਣ ਨੂੰ, ਇਹ ਵੀ ਆਸਤੀਨ ਆ, ਬਾਂਹ ਨੂੰ ਕਵਰ ਕਰਦੀ ਆ, ਆਹ ਛਾਤੀ ਨੂੰ ਕਵਰ ਕਰਦਾ। ਤੇ ਆਹ ਹੈਲਮਟ ਆ ਜੀ ਚਮੜੇ ਦਾ। ਇਹ ਖੰਜਰ ਆ ਜੀ ਬਹੁਤ ਸੋਹਣੇ। ਹੁਣ ਇਹੋ ਜਿਹੇ ਹਥਿਆਰ ਨਹੀਂ ਬਣਦੇ। ਇਹ ਹੁੰਦਾ ਜੀ ਸਫਾ ਜੰਗ, ਇਹਨੂੰ ਸਫਾ ਜੰਗ ਬੋਲਦੇ ਆ। ਇਹ ਆ ਗਈਆਂ ਛੋਟੀਆਂ ਵੱਡੀਆਂ ਕਟਾਰਾਂ ਤੇ ਖੰਜਰ। ਇਹ ਆ ਜੀ ਤੀਰ, ਹਰ ਇੱਕ ਪ੍ਰਕਾਰ ਦਾ ਛੋਟਾ ਵੱਡਾ ਤੀਰ ਇੱਥੇ ਜਿਹੜਾ ਹੈਗਾ ਉਹ ਪਿਆ। ਦੂਰ ਨੇੜੇ ਦੀ ਮਾਰ ਕਰਨ ਵਾਲੇ ਸਾਰੇ ਤੀਰ, ਹਰ ਇੱਕ ਤਰ੍ਹਾਂ ਦਾ ਤੀਰ ਆ। ਚੰਦ ਦੇ ਆਕਾਰ ਦਾ ਤੀਰ ਆ ਇੱਕ, ਤੇ ਨਾਲ ਪਈਆਂ ਕਮਾਨਾਂ ਤੇ ਛੋਟੇ ਤੀਰ। ਇਹ ਕਮਾਨ ਆ ਜੀ। ਇਹ ਰਾਜੇ ਦਾ ਲੋਕ ਦਰਬਾਰ ਆ, ਇੱਥੇ ਲੋਕ ਦਰਬਾਰ ਲੱਗਦਾ ਹੁੰਦਾ ਸੀ। ਇੱਥੇ ਆਉਂਦੇ ਸੀ ਫਰਿਆਦੀ, ਜਿਹੜੀ ਆਮ ਸਭਾ ਲੱਗਦੀ ਸੀ ਲੋਕਾਂ ਦੀ ਉਹ ਇਸ ਦਰਬਾਰ ਦੇ ਵਿੱਚ ਲੱਗਦੀ ਸੀ। ਜਿਹੜਾ ਆਪਾਂ ਪਿੱਛੇ ਦੇਖਿਆ ਉੱਥੇ ਉਹ ਸਰਦਾਰਾਂ ਨਾਲ ਮਿਲਿਆ ਕਰਦੇ ਸੀ। ਇੱਥੋਂ ਬਾਹਰ ਆ ਕੇ ਆ ਬਰਾਂਡਾ, ਤੇ ਇਹਦੇ ਵਿੱਚ ਵੀ ਛੋਟੇ ਵੱਡੇ ਜਿਹੜੇ ਕਮਰੇ ਉਹ ਬਣੇ ਹੋਏ ਆ। ਇਧਰਲੇ ਪਾਸੇ ਮਹਾਰਾਜੇ ਦੇ ਪਰਿਵਾਰ ਦਾ ਜਿਹੜਾ ਉਹ ਘਰੇਲੂ ਸਮਾਨ ਆ। ਇਹ ਮੈਡਲ ਹੈ, ਚਾਹੇ ਉਹ ਅੰਗਰੇਜ਼ ਸਰਕਾਰ ਵੱਲੋਂ ਦਿੱਤੇ ਗਏ ਹੋਣ, ਚਾਹੇ ਉਹਨਾਂ ਦੇ ਆਪ ਦੇ ਹੋਣ, ਰਾਜ ਦੇ। ਇੱਥੇ ਪਰਿਵਾਰਕ ਸਮਾਨ ਜਿਹੜਾ ਹੈਗਾ ਗਾ ਮਹਾਰਾਜਿਆਂ ਦਾ ਉਹ ਪਿਆ ਹੋਇਆ। ਇਹ ਸਾਰਾ ਫਰਨੀਚਰ ਜਿਹੜਾ ਉਹਨਾਂ ਦੇ ਸਮੇਂ ਦਾ ਪੁਰਾਣਾ ਹੀ ਆ। ਇੱਧਰਲੇ ਪਾਸੇ ਉਹ ਸਾਹਮਣੇ ਪੁਸ਼ਾਕਾਂ ਪਈਆਂ ਰਾਜੇ ਮਹਾਰਾਜਿਆਂ ਦੇ ਜਾਂ ਉਹਨਾਂ ਦੇ ਬੱਚਿਆਂ ਦੀਆਂ।
ਇਸ ਪੇਟੀ ਦੇ ਵਿੱਚ ਨਾ ਪੱਗਾਂ ਪਈਆਂ, ਇਹ ਰਾਜੇ ਮਹਾਰਾਜਿਆਂ ਦੀਆਂ ਕਲਗੀਆਂ ਵਾਲੀਆਂ ਪੱਗਾਂ। ਇਹ ਆ ਜੀ ਪਾਲਕੀਆਂ ਜਾਂ ਡੋਲੀ ਕਹਿ ਦਈਏ ਆਪਾਂ, ਤੇ ਇਹਨੂੰ ਬੰਦੇ ਚੱਕਿਆ ਕਰਦੇ ਸੀ। ਇੱਕ ਆਹ ਪਾਲਕੀ ਵੀ ਬਹੁਤ ਜ਼ਿਆਦਾ ਸੋਹਣੀ ਆ, ਇਸ ਨਮੂਨੇ ਦੀ ਇੱਕ ਇੱਧਰ ਪਈ ਆ। ਇਹ ਇੱਥੇ ਕਈ ਆ, ਪਹਿਲਾਂ ਆਪਾਂ ਚੱਕਰ ਮਾਰ ਕੇ ਗਏ ਆ, ਕਈ ਆਈਆਂ ਤੇ ਅੱਡੋ ਅੱਡੀ ਇਹ ਬਰਾਤਾਂ ਦੇ ਵਿੱਚ ਆਈਆਂ। ਆਹ ਊਠ ਦਾ ਪਲਾਣਾ ਪਿਆ ਇੱਧਰ। ਅੱਗੇ ਤਾਂਗੇ ਜਾਂ ਬੱਗੀਆਂ, ਜਿਨ੍ਹਾਂ ਦੇ ਵਿੱਚ ਰਾਜੇ ਮਹਾਰਾਜੇ ਆਪਦੇ ਪਰਿਵਾਰ ਦੇ ਨਾਲ ਸਫ਼ਰ ਕਰਦੇ ਹੁੰਦੇ ਸੀ, ਉਹ ਸਮਾਨ ਆ ਸਾਰਾ। ਤੇ ਇਸ ਮਿਊਜ਼ੀਅਮ ਦੇ ਵਿੱਚ ਨਿੱਕਾ ਮੋਟਾ ਜਿਹੜਾ ਘਰੇਲੂ ਸਮਾਨ ਸੀ ਜਾਂ ਉਹਨਾਂ ਦੇ ਜਿਹੜੇ ਰਾਜਕੁਮਾਰ ਹੁੰਦੇ ਸੀ ਜਦੋਂ ਵਿਆਹੇ ਜਾਂਦੇ ਸੀ ਤੇ ਉਹਨਾਂ ਦੇ ਰਾਣੀਆਂ ਜਿਹੜੀਆਂ ਜਿਨ੍ਹਾਂ ਪਾਲਕੀਆਂ ਦੇ ਵਿੱਚ ਆਉਂਦੀਆਂ ਸੀ, ਉਹ ਸਾਰੀਆਂ ਪਾਲਕੀਆਂ ਇਹ ਆ ਇੱਥੇ ਸਾਂਭ ਕੇ ਰੱਖੀਆਂ। ਇੱਥੇ ਵੀ ਬੰਦੂਕਾਂ ਪਈਆਂ, ਆਹ ਤੋੜੇਦਾਰ ਬੰਦੂਕਾਂ ਸਾਰੀਆਂ। ਆਹ ਪਾਲਕੀ ਵੀ ਬਹੁਤ ਸੋਹਣੀ ਆ, ਕਈ ਧਾਤਾਂ ਦੀਆਂ ਬਣੀਆਂ ਤੇ ਕਈ ਲੱਕੜ ਦੀਆਂ ਬਣੀਆਂ। ਇਹ ਸਾਰੀਆਂ ਪਾਲਕੀਆਂ ਪਿੰਜਰਾ ਲਾ ਕੇ ਰੱਖਤਾ ਅਗਲਿਆਂ ਨੇ ਵੀ ਕੋਈ ਹੱਥ ਨਾ ਮਾਰੇ, ਪਰ ਆਪਣੇ ਲੋਕ ਨਹੀਂ ਹਟਦੇ। ਆ ਦੇਖੋ, ਆਹ ਕੁੜੀ ਲੱਗੀ ਪਈ ਇੱਥੇ। ਇਹ ਲੱਕੜ ਦਾ ਬਣਿਆ ਜੀ ਸਾਰਾ। ਇਹ ਜਿਹੜਾ ਪਿੰਜਰਾ ਬਣਿਆ ਵੀ ਲੱਕੜ ਦਾ ਬਣਿਆ। ਕੈਂਚੀ ਗੇਟ ਆ, ਲੋਹੇ ਦਾ ਹੁੰਦਾ ਵੈਸੇ ਇਹ, ਪਰ ਇਹ ਕਾਰੀਗਰੀ ਇੰਨੀ ਤਕੜੀ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਕਿ ਲੱਕੜ ਦਾ ਹੀ ਬਣਾਤਾ ਸਾਰਾ ਫੱਟੀਆਂ ਘੜ ਘੜ ਕੇ। ਆਹ ਵੀ ਸਾਰੀਆਂ ਪਾਲਕੀਆਂ ਹੀ ਆ। ਇਹਨਾਂ ਚੀਤਿਆਂ ਦੇ ਉੱਤੇ ਜਿਹੜੀ ਖੱਲ ਆ ਉਹ ਅਸਲੀ ਚੜ੍ਹੀ ਹੋਈ ਆ। ਇਹਨਾਂ ਤੇ ਅਸਲੀ ਚੀਤਿਆਂ ਦੀ ਜਿਹੜੀ ਖੱਲ ਚੜ੍ਹੀ ਹੋਈ ਆ। ਇਹ ਦੋ ਚੀਤੇ ਆ। ਆਹ ਕਿਸੇ ਰਾਜੇ ਦੇ ਦਰਬਾਰ ਦਾ ਜਿਹੜਾ ਸਿੰਘਾਸਨ ਹੋ ਸਕਦਾ। ਇੱਧਰਲੇ ਪਾਸੇ ਖੜਾ ਜੀ ਲੱਕੜ ਦਾ ਜਹਾਜ਼, ਪਤਾ ਨਹੀਂ ਕਿਵੇਂ ਲਿਆਂਦਾ ਇਹਨਾਂ ਨੇ ਐਡਾ ਵੱਡਾ ਜਹਾਜ਼ ਅੰਦਰ।
ਮੈਂ ਤੇ ਸੁਖਬੀਰ ਸੀ ਕਿਲੇ ਦੇ ਅੰਦਰ ਆ ਤੇ ਬਾਕੀ ਵੀਡੀਓ ਦੂਜੀ ਬਣਾਈ ਅਸੀਂ, ਤੇ ਇੱਕ ਸੀਨ ਅਸੀਂ ਆਹ ਫੇਸ ਕੈਮ ਦਾ ਲਾਤਾ। ਆਹ ਵਾਲੀ ਚੀਜ਼ ਨਾ ਕਿਲੇ ਦੇ ਅੰਦਰੋਂ ਨਹੀਂ ਦਿਖਦੀ, ਇਹ ਬਾਹਰੋਂ ਦਿਖਦੀ ਆ। ਇਸ ਜਗ੍ਹਾ ਦੇ ਵਿੱਚ ਪਾਣੀ ਛੱਡਿਆ ਹੁੰਦਾ ਸੀ ਤੇ ਜੰਗਲੀ ਜਾਨਵਰ ਜਾਂ ਮਗਰਮੱਛ ਛੱਡਿਆ ਹੁੰਦਾ ਸੀ ਇਸ ਜਗ੍ਹਾ ਦੇ ਵਿੱਚ, ਆਹ ਕੰਧ ਦੇ ਨਾਲ ਪਰਲੇ ਪਾਸੇ। ਤੇ ਅਗਲੀ ਜਿਹੜੀ ਦੀਵਾਰ ਹੈਗੀ ਐ, ਆਹ ਵਾਲੀ ਜਿਹੜੀ ਕੰਧ ਹੈ, ਇਹਦੇ ਪਿਛਲੇ ਪਾਸੇ ਸਿਪਾਹੀ ਹੁੰਦੇ ਸੀ, ਇੱਕ ਸੁਰੱਖਿਆ ਦਸਤਾ ਇੱਥੇ ਹੁੰਦਾ ਸੀ, ਬਾਕੀ ਉੱਤੇ ਹੁੰਦੇ ਸੀ। ਤੇ ਅੰਦਰੋਂ ਇਹ ਚੀਜ਼ ਨਹੀਂ ਦਿਖਾਈ ਦਿੰਦੀ, ਇਸ ਕਰਕੇ ਆਪਾਂ ਇਹਦਾ ਸ਼ਾਟ ਜਿਹੜਾ ਬਾਹਰੋਂ ਲਾਤਾ। ਠੀਕ ਆ ਜੀ, ਫਿਰ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ।